ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਿੰਕਰਨਦੀਨ ਪੈਂਦੇ ਸਬਡਿਵੀਜ਼ਨ ਪਿੱਖੀਵਿੰਡ ਦੇ ਬਿਜਲੀ ਘਰ ਵਿਖੇ ਸਮੂਹ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਰੇ ਪਾਸੀ ਕੀਤੀ ਗਈ ਸੁਪਰੰਤ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਦਿੱਤੇ ਜਾ ਰਹੇ ਧੰਨੇ ਦੀ ਸਪੋਰਟ ਕਰਨ ਭਾਰਤੀ ਕਿਸਾਨ ਯੂਨੀਅਨ ਇਕਤਾ ਗੁਰਾਹ ਜਥੇਬੰਦੀ ਦੇ ਵੱਡੇ ਪੱਧਰ ਉੱਤੇ ਕਿਸਾਨ ਵੀ ਪਹੁੰਚੇ ਅਨ ਕਲ ਬਾਤ ਕਰਦਿਆ ਹੋਇਆ ਟੈਕਨੀਕਲ ਸਰਵਿਸ ਯੂਨਿਟ ਡਿਵੀਜ਼ਨ ਪ੍ਰਦਾਨ ਗੁਰਮੀਜ਼ ਸਿੰਘ ਨੇ ਦੱਸਿਆ ਕਿ ਭਗਵਾਨਪਨ ਸਰਕਾਰ ਨੇ ਸਤਾ ਦੇ ਵਿੱਚ ਆਉਣ ਤੋਂ ਪਹਿਲਾਂ ਹਰ ਮੁਲਾਜ਼ਮ ਨੂੰ ਵੱਡੇ ਵੱਡੇ ਸੁਪਨੇ ਵਿਖਾਏ ਸਨ ਪਰ ਸਰਕਾਰ ਬਣਨ ਤੋਂ ਬਾਅਦ ਇਹ ਸਰਕਾਰ ਬਿਲਕੁਲ ਫੇਲ ਦਿਖਾਈ ਦੇ ਰਹੀ ਹੈ ਕਿਉਂਕਿ ਇਸ ਸਰਕਾਰ ਦੇ ਵਿੱਚ ਨਾ ਕਿਸੇ ਮੁਲਾਜ਼ਮ ਦੀ ਸੁਣਵਾਈ ਹੈ ਨਾ ਹੀ ਆਮ ਲੋਕਾਂ ਦੀ ਉਹਨਾਂ ਕਹਿੰਦੇ ਕਿ ਅੱਜ ਮਜਬੂਰ ਹੋ ਕੇ ਪੂਰੇ ਪੰਜਾਬ ਦੀ ਬਿਜਲੀ ਮੁਲਾਜ਼ਮਾਂ ਨੂੰ ਧਰਨੇ ਦੇਣ ਦੇ ਲਈ ਮਜਬੂਰ ਹੋਣਾ ਪਿਆ ਹਾਂਜੀ ਪ੍ਰਧਾਨ ਜੀ ਅੱਜ ਜਿਹੜਿਆ ਧਰਨਾ ਲੱਗਾ ਜੀ ਕੀ ਹੈ ਸਰ ਜੀ ਮੈਂ ਜੀ ਟੈਕਨੀਕਲ ਸਰਵਜਨੀਅਨ ਦਾ ਡਿਰੇਕਟਰ ਪ੍ਰਧਾਨ ਕਰਮੇਸ਼ ਸਿੰਘ ਆ ਇਹ ਧਰਨਾ ਸਾਡਾ ਜਿਹੜਾ ਵਾ ਇਹ ਜਿਹੜਾ ਬੋਰ ਸਾਡੀਆਂ ਮੰਗਾ ਮੰਨ ਕੇ ਲਾਗੂ ਨਹੀਂ ਕਰ ਰਿਹਾ ਉਹਦੇ ਵਿਰੋਧ ਦੇ ਵਿੱਚ ਅਸੀਂ ਦਿੱਤਾ ਆ ਤੇ ਕਿਸਾਨਾਂ ਜਿਹੜੇ ਸਾਨੂੰ ਇਹਨਾਂ ਲਖਾ ਦਿੱਤਾ ਵਾ ਉਹਦਾ ਸਾਡਾ ਅਸੀਂ ਇਹਨਾਂ ਨੂੰ ਰੋਮ ਰੋਮ ਰੇਣੀ ਆ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਸਾਨਾਂ ਦਾ ਵੀ ਤੇ ਅਸੀਂ ਆਪਣੇ ਮੁਲਾਜ਼ਮਾਂ ਦਾ ਵੀ ਕਰਦੇ ਆ ਕਿ ਗਾਂ ਆਉਣ ਵਾਲੇ ਸੰਘਰਸ਼ ਜਿਹੜਾ ਵਾ 17 ਤੱਕ ਵੱਧ ਗਿਆ ਵਾ ਸਾਡੇ ਜਿੰਨੇ ਵੀ ਮੁਲਾਜ਼ਮਾਂ ਉਹ ਵੱਧ ਚੜ ਕੇ ਹਿੱਸਾ ਲੈਣਾ ਤੇ ਕੋਈ ਪਛਾਣ ਆ ਭੱਜੇ ਕਿਉਂਕਿ ਸੰਘਰਸ਼ਾਂ ਦੇ ਨਾਲ ਇਹ ਜੇਤ ਹੋਣੀ ਆ ਕਿਉਂਕਿ ਜਿਹੜੀ ਸਰਕਾਰ ਆਏ ਬਹੁਤ ਖਤਰਨਾਕ ਸਰਕਾਰ ਆਈ ਆ ਕਿਉਂਕਿ ਅਸੀਂ ਆ ਬਣਾ ਬੈਠੇ ਨੂੰ ਇਹ ਸਰਕਾਰ ਜਿਹੜੀ ਆ ਇਹ ਬਹੁਤ ਮਾੜੀ ਸਰਕਾਰ ਨਿਕਲੀ ਆ ਤਾਂ ਹੀ ਦੇ ਦੇ ਵਿਰੋਧੀ ਚ ਜਾਵਾਂ ਗਾਣਾ ਮੰਗਾ ਕੀ ਨੇ ਤੁਹਾਡੀਆਂ ਮੰਗਾ ਸਾਡੀਆਂ ਕੱਚੇ ਮੁਲਾਜ਼ਮ ਪੱਕੇ ਕਰਨੇ ਹਟਾਪ ਪੂਰਾ ਕਰਨਾ ਆਰਟੀਐਮ ਜਿਹੜੇ ਸਾਡੇ ਵਿਚਾਰੇ 10-12 ਸਾਲ ਦੇ ਇੱਕ ਹੀ ਥਾਂ ਦੇ ਕੁਰਸੀ ਤੇ ਬੈਠੇ ਆ ਉਹਨਾਂ ਨੂੰ ਕਹੇ ਨੇ ਉਹਨਾਂ ਦੀ ਨਾ ਤਰੱਕੀ ਕੀਤੀ ਆ ਤੇ ਅਸੀਂ ਤਾਂ ਆ ਨਾ ਵੀ ਨਵੇਂ ਮੁਲਾਜ਼ਮ ਭਰਤੀ ਕਰੋ ਤੇ ਜਿਹੜੀਆਂ ਨਵੇਂ ਜਿਹੜੀਆਂ ਪੋਸਟਾਂ ਮਹਿਕਮਾ ਦੇ ਦੀਆਂ ਜਿੰਨੀਆਂ ਵਾ ਸਾਰੀਆਂ ਖਤਮ ਹੋਈਆਂ ਉਹਨਾਂ ਨੂੰ ਪਹਾਲ ਕਰਕੇ ਜਿੰਨਾ ਸਾਡਾ ਛਟਾਪ ਬਣਦਾ ਵਾ ਜਿੰਨੀ ਸਾਡੀ ਨਫਰੀ ਬਣਦੀ ਸਾਰੀ ਪੂਰੀ ਕਰੋ ਮੌਜੂਦਾ ਸਰਕਾਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਮੌਜੂਦਾ ਸਰਕਾਰ ਦੀ ਸਿਟੀ ਦਾਵਾਡੋਲੀ ਆਪਦੀ ਸਾਨੂੰ ਅੱਜ ਕੀ ਨਾ ਤੁਹਾਡਾ ਤੇ ਕੀ ਆ ਉਹਦਾ ਜੀਸਾ ਮੈਂ ਲਕਿੰਦਰ ਸਿੰਘ ਜੀ ਉਲਟੋਆ ਫੈਡਰੇਸ਼ਨ ਏਟਕ ਦਾ ਪ੍ਰਧਾਨ ਆ ਜੀ ਡਿਵੀਜ਼ਨ ਦਾ ਅਸੀਂ ਜਥੇਬੰਦੀ ਤੌਰ ਤੇ ਸਾਡਾ ਕੱਠਾ ਸਿੰਘ ਦਰਚਾ ਜਿਹਦੇ ਨਾਲ ਸਾਡੇ ਬੰਨੀਆਂ ਸਾਡੀਆਂ ਨਾਲ ਆਸ਼ਰੰਬਲ ਹੋਈਆਂ ਅਸੀਂ ਇਹ ਗੱਲ ਕਰਨੀ ਚਾਹੁੰਦੇ ਆ ਕਿ ਮੁਲਾਜ਼ਮ ਜਿਹੜੇ ਆ ਉਹ ਬੜੇ ਲੰਮੇ ਸਮੇਂ ਤੋਂ ਜਿਹੜੇ ਆ ਕੱਟੇ ਆ ਮਹਿਕਮੇ ਦੇ ਜਿਹੜੇ ਵਿੱਚ ਪੋਸਟਾ ਉਹ ਸਾਡੀਆਂ ਇਹ ਮਹਿਕਮਾ ਕਰਨ ਕਰੀ ਜਾਂਦਾ ਤੇ ਉਹ ਸਾਨੂੰ ਬੜਾ ਦੁੱਖ ਆ ਸਾਡੀਆਂ ਜਿਹੜੀਆਂ ਪੋਸਟਾਂ ਖਤਮ ਹੁੰਦੀਆਂ ਜਾਂਦੀਆਂ ਆਉਣ ਵਾਲਾ ਜਿਹੜਾ ਸਾਡਾ ਮੁਲਾਜ਼ਮਾ ਉਹਨਾਂ ਦੇ ਜਿਹੜੇ ਬੱਚੇ ਆ ਉਹ ਜਦੋਂ ਪੋਸਟਾਂ ਹੀ ਖਤਮ ਹੋ ਗਈਆਂ ਆਉਣ ਵਾਲੇ ਸਾਡੇ ਜਿਹੜੇ ਮੁਲਾਜ਼ਮ ਜਿਨ੍ਹਾਂ ਦੀਆਂ ਦੱਥਾਂ ਹੁੰਦੀਆਂ ਜਿੱਤਰ ਹੋਰ ਮਹਿਕਮਿਆਂ ਦੇ ਵਿੱਚ ਆ ਉਹ ਡੈਥ ਹੋ ਜਵੇ ਉਹਨਾਂ ਨੂੰ ਕਰੋੜ ਰੁਪਇਆ ਦਿੰਦੇ ਆ ਸਾਡੇ ਮਹਿਕਮੇ ਦੇ ਵਿੱਚ ਜਿਹੜੇ ਆ ਉਹ ਮੁਲਾਜ਼ਮਾਂ ਨੂੰ ਬਿਲਕੁਲ ਪੈਸੇ ਜਿਹੜੇ ਘੱਟ ਮਿਲਦੇ ਆ ਇਸ ਕਰਕੇ ਸਾਡੀਆਂ ਇਹੋ ਜਿਹੀਆਂ ਸਾਡੀਆਂ ਮੰਗਾਂ ਜਿਹੜੀਆਂ ਸਾਡੀਆਂ ਪੂਰੀਆਂ ਕੀਤੀਆਂ ਜਾਣ ਤੇ ਜਿਹੜੇ ਮੁਲਾਜ਼ਮਾਂ ਜਿਹੜੇ ਆਪਸ਼ਨ ਘਰਸ਼ਾ ਪੋਸ਼ਣ ਘਰਸ਼ਾ ਜਿਹੜਾ ਉਹਨਾਂ ਨੂੰ ਰਾਹ ਜਿਹੜਾ ਚੰਗੀ ਤਰ੍ਹਾਂ ਚੁਣਿਆ ਚੁਣਿਆ ਉਹ ਚ ਰਾਹ ਤੇ ਚੱਲੇ ਆ ਇਸ ਕਰਕੇ ਜੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਅੱਗੇ ਵਾਸਤੇ ਵੀ ਜਿਹੜੇ ਸਾਡੀ ਜਿਹੜੀ ਜਥੇਬੰਦੀ ਤੌਰ ਤੇ ਸਾਡੀ ਕਾਲ ਆ ਰਹੀ ਆ ਉਹ ਅਗਲੇ ਅਗਾ ਲੰਮਾ ਸਮਾਂ ਵੀ ਹੋ ਸਕਦਾ ਸਾਨੂੰ ਲੰਮੀ ਗਾਹਵ ਛੁੱਟੀ ਕਰਨੀ ਪਈ ਤੇ ਮਲਾਕ ਜਿਹੜੇ ਪਰਨਦੀ ਆ ਰਹੀ ਹੈ ਜੈ ਜੰਦਰ ਜੈ ਮੈਂ ਜੀ ਭਾਰਤੀ ਕਿਸਾਨ ਜੁਨੀ ਨੇਕਤਾ ਉਹ ਗ੍ਰਾਹਾਂ ਦਾ ਜ਼ਿਲ੍ਹਾ ਪ੍ਰਧਾਨਪੁਰ ਬਾਜ ਸਿੰਘ ਸਿਧਵਾ ਅੱਜ ਜਿਹੜਾ ਧਰਨਾ ਲਾ ਰਹੇ ਆ ਇਹ ਆਪਣਾ ਬਿਜਲੀ ਬੋਰਡ ਵਾਲਿਆਂ ਨੇ ਛੁੱਟੀ ਉੱਤੇ ਛੁੱਟੀ ਕੀਤੀ ਹੈ ਛੁੱਟੀ ਕਰਕੇ ਇਹਨਾਂ ਨੇ 3 ਦਿਨ ਦਾ ਪ੍ਰਦਰਸ਼ਨ ਰੱਖਿਆ ਸੀ ਇਸ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਦੇ ਇਕਤਾ ਗ੍ਰਾਹਾਂ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਆ ਕਿ ਜਿਹੜੀਆਂ ਇਹਨਾਂ ਦੀਆਂ ਹੱਕੀ ਮੰਗਾਵਾ ਉਹ ਇਹਨਾਂ ਦੀਆਂ ਦਿੱਤੀਆਂ ਜਾਣ ਕਿਉਂਕਿ ਇਹਨਾਂ ਦੀਆਂ ਨਹੀਂ ਸਾਰੀ ਪਬਲਿਕ ਦੀਆਂ ਹੀ ਆ ਜੇ ਨੌਕਰੀ ਵਾਰੇ ਜਿਤਨਾ ਖਾਲੀ ਹੈਗੀਆਂ ਵਾ ਇਹਨਾਂ ਦੇ ਵਿੱਚ ਸਾਮੀਆਂ ਖਾਲੀ ਪੋਸਟਾਂ ਖਾਲੀ ਆ ਉਹ ਵੀ ਇਹਨਾਂ ਕਹਿੰਦੇ ਉਹ ਖਾਲੀ ਪੋਸਟਾਂ ਭਰੋ ਤੇ ਉਹਦੇ ਵਿੱਚ ਵੀ ਸਿਰਫ ਇਹਨਾਂ ਦੇ ਬੱਚੇ ਨਹੀਂਗੇ ਭਰਤੀ ਹੋਣੇ ਉਹ ਸਾਰਿਆਂ ਦੇ ਹੀ ਬੱਚੇ ਉਹਦੇ ਵਿੱਚ ਪੜ੍ਹਦੀ ਹੋਣੇ ਆਏ ਉਹ ਲੰਮੀ ਪੜ੍ਹਦੀ ਕਰੋ ਜਿਹੜਾ ਸਾਨੂੰ ਸਮਾਨ ਨਹੀਂ ਮਿਲਦਾ ਡਿਵੀਜ਼ਨਾਂ ਦੇ ਵਿੱਚ ਉਹ ਸਾਨੂੰ ਸਮਾਨ ਮਿਲਦਾ ਮਿਲਿਆ ਮਿਲਣਾ ਜਾਵੇ ਇਸ ਕਰਕੇ ਇਹ ਇਹਨਾਂ ਦੇ ਸਬੰਧ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਐਕਟਾ ਵੱਲੋਂ ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਆਏ